ਤੇ ਡੀਐਸਪੀ ਜਗਰਾਉਂ ਦੇ ਨਿਰਦੇਸ਼ ਉਤੇ ਐਸਐਚਓ ਸਿਟੀ ਜਗਰਾਉਂ ਦੇ ਕੋਲ ਨਾਲ ਹੀ ਡੀਐਸਪੀ ਡੀ ਅਤੇ ਐਸਪੀ ਡੀ ਦੇ ਨਿਰਦੇਸ਼ ਉਤੇ ਪੁਲਿਸ ਦੀ ਮਦਦ ਦੇ ਨਾਲ ਇੱਕ ਗੱਡੀ ਬਰਨਾਲੇ ਦੇ ਪੇਟ ਨਾਈ ਵਾਲਾ ਤੇ ਨੇੜਿਓਂ ਰਿਕਵਰੀ ਕਰ ਲਈ ਗਈ। ਉੱਥੋਂ ਸੱਜੰਦੇ ਵਿੱਚ ਸਾਮਯਾਤ ਹੋ ਗਏ। ਬਾਅਦ ਵਿੱਚ ਇਹੀ ਇਹ ਜਗਰਾਉ ਅਤੇ ਤੁ ਨਾਲ ਸੀ ਚਾਚੇ ਦੇ। ਹਾਂਜੀ ਨਾਲ ਥੋੜਾ ਜੀ। ਤੇ ਚਾਚਾ ਦਾ ਪੰਜਾਬੀ ਸਿੰਗਰ ਆ ਰਣਜੀਤ ਬਾੜ। ਹਾਂਜੀ ਬਾਹਰੋਂ ਆਏ ਜੀ 7 ਸਾਲ ਬਾਅਦ। ਅੱਛਾ। ਤੇ ਮੈਨੂੰ ਤਾਂ ਇਹੀ ਕਿਹਾ ਜੀ ਆਪਾਂ ਜਾ ਕੇ ਆਉਣਾ ਮੜਾ ਜਾ ਤੇ ਸੌਰਾਂ ਸਾਹਿਬ ਨੂੰ ਮਿਲ ਕੇ ਆਉਣਾ ਜੀ। ਠੀਕ ਹੈ। ਤੇ ਲੁਧਿਆਣੇ ਆਏ ਆ ਜੀ ਉਹਨਾਂ ਨੂੰ ਭਾਇਆ ਗੱਡੀ 'ਚ। ਠੀਕ ਹੈ। ਮੈਨੂੰ ਕਹਿੰਦੇ ਬਾਹਰ ਖੜੀ ਮੜ ਜਾ। ਹੂੰ। ਗੱਲ ਕਰਨੀਆਂ ਮੈਂ। ਠੀਕ ਆ। ਮੈਂ ਬਾਹਰ ਆਇਆ ਜੀ ਇਹਨਾਂ ਨੇ ਗਲਾ ਘੁੱਟਤਾ ਉਹਦਾ ਜੀ। ਅੱਛਾ। ਹਾਂਜੀ। ਫਿਰ ਉਹਦੀ ਲਾਸ਼ ਨੂੰ ਝਾੜੀਆਂ 'ਚ ਸਿੱਟਤਾ। ਹਾਂਜੀ। ਠੀਕ। ਹੁਣ ਉਹ ਆਪ ਫਰਾਰਾ ਚਾਚਾ। ਫਰਾਰਾ ਜੀ। ਠੀਕ। 2:00 ਵਜੇ ਦੁਪਹਿਰ ਦੇ। ਜਦੋਂ ਆਉਂ ਪੁਲਿਸ ਤੋਂ ਟੋਲੋਂ ਰਹੀ ਇਨਵਿਸਟਿਗੇਸ਼ਨ ਮਿਲੀ ਸੀ ਕਿ 8 ਪੰਜਾਹ ਤੇ ਵਿਅਕਤੀ ਦੀ ਲਾਸ਼ ਮੈਰੀ ਵਿਲਾ ਪੈਲੇਸ ਦੇ ਨੇੜੇ ਜੋਟੀ ਨੀਅਰ ਜੀਟੀ ਰੋਡ ਦਾ ਖੇਤ ਦੇ ਵਿੱਚ ਏ। ਇਸ ਇਨਫੋਰਮੇਸ਼ਨ ਨੂੰ ਮੁੱਖ ਰੱਖਦੇ ਹੋਏ ਐਸਐਚਓ ਦਾਖਾ ਅਤੇ ਡੀਐਸਪੀ ਦਾਖਾ ਦੀ ਟੀਮ ਜਿਹੜੀ ਹੈ ਉਹ ਸਪੌਟ ਤੇ ਗਈ ਤੇ ਉਹਨਾਂ ਨੇ ਸੀਨ ਆਫ ਕਰਾਈ ਨੂੰ ਜਿਹੜਾ ਹੈਗਾ ਤਾਂ ਨਿਰੀਖਣ ਕੀਤਾ ਡੈਡ ਬੋਡੀ ਦੇ ਉੱਤੇ ਗਲੇ ਦੇ ਉੱਤੇ ਕੁਝ ਨਿਸ਼ਾਨ ਸੀਗੇ ਤੇ ਮੂੰਹ ਦੇ ਉੱਤੇ ਵੀ ਸੂਝਿਆਤ ਸੁਜਾਵਟ ਸੀ ਜੁਰੀ ਕਿ ਡੈਡ ਬੋਡੀ ਸੀ ਨਹੀਂ ਕਿਉਂਕਿ ਅਣਪਛਾਤੀ ਸੀ ਇਸ ਕਰਕੇ ਉਹਨੂੰ ਵਾਚਰੀ ਦੇ ਵਿੱਚ ਰੱਖਿਆ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਗਈ ਕਿ ਇਸ ਡੈਡ ਬੋਡੀ ਦੀ ਜਿਹੜੀ ਹੈ ਸ਼ਨਾਖਤ ਕੀਤੀ ਜਾਵੇ ਇਸ ਤੋਂ ਉਪਰਾਧ 28 ਤਰੀਕ ਨੂੰ ਵਿਕਰਮ ਸੰਗਠ ਉਹਨਾਂ ਨੇ ਇਸ ਡੈਡ ਬੋਡੀ ਦੀ ਜਿਹੜੀ ਲਿਗਿਆ ਪਛਾਣ ਕੀਤੀ ਡੈਡ ਬੋਡੀ ਰਵਿੰਦਰ ਸਿੰਘ ਨਾਮ ਦੇ ਵਿਅਕਤੀ ਜੋ ਕਿ ਢੇਲੋ ਦਾ ਰਹਿਣ ਵਾਲਾ ਹੈ ਉਹਨਾਂ ਦੀ ਪਛਾਣ ਹੋਈ ਇਸ ਤੋਂ ਉਪਰਾਧ ਜਿਹੜਾ ਹੈਗਾ ਕੋਰਸਪੋਂਡਿੰਗਲੀ ਮੁਕਦਮਾ ਨੰਬਰ 29 ਮੁਕਦਮਾ ਨੰਬਰ 120 ਰਿਲੇਟਡ 28 2024 ਅੰਡਰ ਸੈਕਸ਼ਨ 103 35 ਵੀਐਨਐਸ ਥਾਰੇ ਦਾਕਖੇ ਦੇ ਵਿੱਚ ਦਰਜ ਕੀਤਾ ਗਿਆ ਤੇ ਦੋਸ਼ੀਆਂ ਤੇ ਜੜੀ ਹੈਗੀ ਭਾਲ ਕੀਤੀ ਗਈ ਇਨਵੈਸਟੀਗੇਸ਼ਨ ਦੇ ਵਿੱਚ ਵਿੱਚ ਰਣਜੀਤ ਸਿੰਘ ਅਤੇ ਗੁੱਲੀ ਦੋ ਵਿਅਕਤੀਆ ਜਿਹੜੇ ਹੈਗੇ ਉਹਨਾਂ ਨੂੰ ਲੋਕੇਟ ਕੀਤਾ ਗਿਆ ਤੇ ਗੁੱਲੀ ਜਿਹੜਾ ਹੈਗਾ ਉਹਨੂੰ ਅਰੈਸਟ ਕਰ ਲਿਆ ਗਿਆ ਇਹਨਾਂ ਨੇ ਆਪਣੇ ਜਿਹੜਾ ਕ੍ਰਾਈਮ ਹੈਗਾ ਉਹਨੂੰ ਕਬੂਲਿਆ ਦੋਹਾਂ ਨੇ ਗਲਾ ਘੁੱਟ ਕੇ ਰਵਿੰਦਰ ਸਿੰਘ ਦੀ ਜਿਹੜੀ ਹੈਗੀ ਹਤਿਆ ਕੀਤੀ ਸੀਗੀ 25 ਦੀ ਰਾਤ ਨੂੰ ਤੇ ਡੈੱਡ ਬੋਡੀ ਤਕਰੀਬਨ 9 ਵਜੇ ਜੋ ਹੈ ਕਿ ਉਹ ਦਾਖੇ ਏਰੀਆ ਦੇ ਰਿਕਸਿਟ ਸੀ ਫਰਦਰ ਡੀਜੀ ਕੇ ਕੋਸ਼ਿਸ਼ ਕੀਤੀ ਜਾ ਸਰਕਾਰਨ ਕਿ ਇਹਦੀ ਕਿ ਉਹਨਾਂ ਨੇ ਇਹਦੇ ਅਜੇ ਚਲੋ ਦੂਜੇ ਅਰੈਸਟ ਹੋਣ ਦੇ ਤਾਲਾ ਕਾਰਨ ਪਤਾ ਲੱਗੇਗਾ ਜੋ ਸੁਣਨ ਚਾਹਿਆ ਹੈ ਕਿ ਰਣਜੀਤ ਸਿੰਘ ਦਾ ਕੋਈ ਡਿਸਪਿਊਟ ਹੈਗਾ ਮਰੇ ਤੱਕ ਦੀ ਬੇਗੀ ਦੇਣਾ ਪਰ ਅਜੇ ਕੁਝ ਕਨਫਰਮ ਨਹੀਂ ਜੀ ਠੀਕ